ਦੋਸਤੋ, ਅੱਜ ਮੈਂ ਤੁਹਾਡੇ ਨਾਲ ਵਿਚਾਰ ਰੱਖਣਾ ਹੈ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਬਾਦਲ ਟੋਲੀ ਹੈ, ਉਹ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ ਸਰਬੱਤ ਖਾਲਸਾ ਤੇ। ਕਦੀ ਤਾਂ ਕਹਿ ਦਿੰਦੇ ਨੇ ਜੀ ਕਿ ਇਹ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਨੇ ਇਕੱਠ ਕਰਾਇਆ, ਕਦੀ ਕਹਿ ਦਿੰਦੇ ਨੇ ਕਿ ਇਹ ਐਂਟੀ ਨੈਸ਼ਨਲ ਐਲੀਮੈਂਟਸ ਯਾਨੀ ਕਿ ਦੇਸ਼ ਵਿਰੋਧੀ ਅਨਸਰਾਂ ਦਾ ਅਤੇ ਅੱਤਵਾਦੀਆਂ ਦਾ ਇਕੱਠ ਸੀਗਾ। ਮੈਂ ਸਮਝਦਾ ਕਿ ਇਹਦੇ ਨਾਲੋਂ ਵੱਡਾ ਬਚਕਾਨਾ, ਮੂਰਖਤਾਈ ਵਾਲਾ ਅਤੇ ਸੱਤਾ ਦੇ ਵਿੱਚ ਨਸ਼ੇ 'ਚ ਕੋਈ ਚੂਰ ਵਿਅਕਤੀ ਇਹਦੇ ਨਾਲੋਂ ਵੱਡਾ ਗੈਰ ਜ਼ਿੰਮੇਵਾਰ ਬਿਆਨ ਨਹੀਂ ਹੋ ਸਕਦਾ। ਜੇ ਆਪਾਂ ਪਹਿਲਾਂ ਸਰਬੱਤ ਖਾਲਸਾ ਦੀ ਗੱਲ ਕਰ ਲਈਏ, ਉਹਦੇ 'ਚ ਜਿਹੜੇ ਮਤੇ ਪਾਸ ਹੋਏ, ਉਹਦੇ ਵਿੱਚ ਉਹਨਾਂ ਨੇ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਭਾਈ ਜਗਤਾਰ ਸਿੰਘ ਹਵਾਰਾ ਨੂੰ। ਮੈਂ ਇਹਦੀ ਡਿਟੇਲ ਵਿੱਚ ਨਹੀਂ ਜਾਣਾ ਚਾਹੁੰਦਾ, ਲੇਕਿਨ ਮੈਂ ਸੁਖਬੀਰ ਨੂੰ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਕੀ ਇਹ ਗੱਲ ਠੀਕ ਹੈ ਕਿ ਬਿਲਕੁਲ ਇਸ ਤਰ੍ਹਾਂ ਉੱਨੀ ਸੌ ਨੱਬੇ ਦੇ ਵਿੱਚ, ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਕੀ ਤੁਸੀਂ ਤੇ ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਈ ਰਣਜੀਤ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਨਹੀਂ ਸੀ ਥਾਪਿਆ? ਔਰ ਭਾਈ ਰਣਜੀਤ ਸਿੰਘ ਉਸ ਵਕਤ ਨਜ਼ਰਬੰਦ ਸੀ ਜੇਲ੍ਹ ਵਿੱਚ, ਕਿਉਂਕਿ ਉਹਦੇ ਤੇ ਇਲਜ਼ਾਮ ਸੀਗਾ ਨਿਰੰਕਾਰੀ ਬਾਬੇ ਨੂੰ ਮਾਰਨ ਦਾ। ਜਿਹੋ ਜਿਹਾ ਭਾਈ ਜਗਤਾਰ ਸਿੰਘ ਹਵਾਰੇ ਤੇ ਇਲਜ਼ਾਮ ਆ ਕਿ ਇਹਨੇ ਬੇਅੰਤ ਸਿੰਘ ਦੇ ਹੱਤਿਆਕਾਂਡ ਵਿੱਚ ਰੋਲ ਅਦਾ ਕੀਤਾ, ਉਹੋ ਜਿਹਾ ਇਲਜ਼ਾਮ ਭਾਈ ਰਣਜੀਤ ਸਿੰਘ ਜੀ ਤੇ ਸੀਗਾ। ਤੇ ਤੁਸੀਂ ਭਾਈ ਰਣਜੀਤ ਜੇ ਤੁਸੀਂ ਭਾਈ ਰਣਜੀਤ ਸਿੰਘ ਨੂੰ ਥਾਪਦੇ ਹੋ ਜਥੇਦਾਰ ਤੇ ਫਿਰ ਠੀਕ ਆ, ਤੇ ਜੇ ਹੁਣ ਦੋ ਲੱਖ ਆਦਮੀ ਦਾ ਇਕੱਠ, ਸਰਬੱਤ ਖਾਲਸਾ ਦਾ ਇਕੱਠ ਭਾਈ ਜਗਤਾਰ ਸਿੰਘ ਨੂੰ ਥਾਪ ਦੇਵੇ ਤਾਂ ਫਿਰ ਉਹ ਗਲਤ ਆ। ਆ ਹੁਣੇ ਥੋੜੇ ਦੇਰ ਪਹਿਲਾਂ ਇਹਨਾਂ ਦੇ ਦੋਗਲੇ ਮਾਪਦੰਡਾਂ ਦੀ ਮੈਂ ਗੱਲ ਕਰ ਰਿਹਾ, ਥੋੜੇ ਸਮੇਂ ਪਹਿਲਾਂ ਇਹਨਾਂ ਨੇ ਸਾਰਾ ਅਕਾਲੀ ਦਲ ਵਿੱਚ ਹੀ ਵੱਡਾ ਬਾਦਲ, ਵਿੱਚ ਹੀ ਛੋਟਾ ਬਾਦਲ, ਇਹ ਰਾਸ਼ਟਰਪਤੀ ਨੂੰ ਜਾ ਕੇ ਮਿਲੇ ਦਿੱਲੀ ਕਿ ਸਾਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਦੀ ਸਜ਼ਾ ਉਸ ਨੂੰ ਮਾਫ ਕੀਤਾ ਜਾਵੇ। ਅਸੀਂ ਇਹਨਾਂ ਗੱਲਾਂ ਦੇ ਖਿਲਾਫ ਨਹੀਂ ਕੋਈ ਵੀ, ਲੇਕਿਨ ਤੁਸੀਂ ਇੱਕ ਪਾਸੇ ਨਾਲੇ ਕਹਿੰਦੇ ਹੋ ਕਿ ਗੁਨਾਹਗਾਰ ਲੋਕਾਂ ਨੂੰ ਨਾ ਥਾਪਿਆ ਜਾ ਸਕਦਾ, ਨਾ ਉਹਨਾਂ ਦੀ ਮਦਦ ਹੋ ਸਕਦੀ ਨਾਲ, ਲੇਕਿਨ ਜਦੋਂ ਤੁਹਾਨੂੰ ਲੱਗਾ ਕਿ ਸਾਨੂੰ ਸਾਡੀਆਂ ਸਿਆਸੀ ਰੋਟੀਆਂ ਅਸੀਂ ਸੇਕ ਸਕਦੇ ਹਾਂ, ਫਿਰ ਤੁਸੀਂ ਉਹਨਾਂ ਨੂੰ ਜਥੇਦਾਰ ਵੀ ਬਣਾ ਦਿੰਦੇ ਹੋ, ਉਹਨਾਂ ਦੇ ਪਿੱਛੇ ਜਾ ਕੇ ਉਹਨਾਂ ਨੂੰ ਛੁਡਾਉਣ ਦਾ ਵੀ ਉਪਰਾਲਾ ਕਰਦੇ। ਔਰ ਇੱਥੇ ਹੀ ਬਸ ਨਹੀਂ, ਜੇ ਮੈਂ ਸੁਖਬੀਰ ਨੂੰ ਪੁੱਛਾਂ ਕਿ ਤੈਨੂੰ ਪਤਾ ਹੈ ਕਿ ਐਂਟੀ ਨੈਸ਼ਨਲ ਯਾਨੀ ਕਿ ਦੇਸ਼ ਵਿਰੋਧੀ ਅਨਸਰਾਂ ਦਾ ਮਤਲਬ ਕੀ ਹੁੰਦਾ ਵਾ? ਅਗਰ ਅਗਰ ਸੁਖਬੀਰ ਦਾ ਪੈਮਾਨਾ ਲੈ ਲਈਏ ਐਂਟੀ ਨੈਸ਼ਨਲ ਦਾ, ਤਾਂ ਫਿਰ ਮੈਂ ਸਮਝਦਾ ਕਿ ਇਹਨੂੰ ਆਪਣੇ ਪਹਿਲਾਂ ਪਿਓ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਸੀਂ ਦੱਸੋ ਜੀ ਤੁਸੀਂ ਕੀ ਕੀ ਐਂਟੀ ਨੈਸ਼ਨਲ ਐਕਟੀਵਿਟੀਜ਼ ਕੀਤੀਆਂ। ਤਿੰਨ ਚਾਰ ਗੱਲਾਂ ਮੈਂ ਤੁਹਾਨੂੰ ਗਿਣਾ ਦਿੰਦਾ ਵਾਂ। ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ, ਜਿਹੜੇ ਲੋਕ ਇਤਿਹਾਸ ਨਾਲ ਜੁੜੇ ਹੋਏ ਨੇ, ਕਿ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜੇ ਯੂਐਨਓ ਦਾ ਸੈਕਟਰੀ ਜਨਰਲ, ਜਿਹੜੀ ਸਭ ਤੋਂ ਇੱਕ ਆਜ਼ਾਦ ਤੇ ਇੰਡੀਪੈਂਡੈਂਟ ਸੰਸਥਾ ਹੈ ਯੂਨਾਈਟਿਡ ਨੇਸ਼ਨ ਆਰਗੇਨਾਈਜੇਸ਼ਨ, ਉਹਦੇ ਸਕੱਤਰ ਜਨਰਲ ਉਸ ਵਕਤ ਸੀਗੇ ਬੋਤਰਸ ਬੋਤਰਸ ਘਾਲੀ, ਉਹ ਦਿੱਲੀ ਆਏ ਹੋਏ ਸੀਗੇ। ਤਾਂ ਸਾਰੇ ਅਕਾਲੀ ਲੀਡਰਾਂ ਦਾ ਇੱਕ ਡੈਪੂਟੇਸ਼ਨ, ਸਿਮਰਨਜੀਤ ਸਿੰਘ ਮਾਨ ਵੀ ਸੀਗਾ, ਪ੍ਰਕਾਸ਼ ਸਿੰਘ ਬਾਦਲ ਵੀ ਵਿੱਚ ਸੀਗਾ। ਇੱਕ ਸਾਈਨਡ ਮੈਮੋਰੈਂਡਮ ਇਹਨਾਂ ਲੋਕਾਂ ਨੇ ਦਿੱਤਾ ਬੋਤਰਸ ਬੋਤਰਸ ਗਾਲੀ ਨੂੰ। ਕੀ ਮੰਗ ਕੀਤੀ ਉਹਦੇ ਵਿੱਚ? ਕਿ ਪੰਜਾਬ ਨੂੰ ਇੱਕ ਸੋਵਰਨ ਸਿੱਖ ਸਟੇਟ ਯਾਨੀ ਕਿ ਖਾਲਿਸਤਾਨ ਡਿਕਲੇਅਰ ਕੀਤਾ ਜਾਵੇ। ਕੀ ਇਹ ਐਂਟੀ ਨੈਸ਼ਨਲ ਕਦਮ ਨਹੀਂ ਸੀ ਬਾਦਲ ਦਾ, ਸੁਖਬੀਰ ਜੀ? ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸਤਾਈ ਫਰਵਰੀ ਉੱਨੀ ਸੌ ਚੁਰਾਸੀ ਨੂੰ ਸਮੇਤ ਬਾਦਲ ਹੋਰ ਆਗੂਆਂ ਨੇ ਦਿੱਲੀ ਦੀ ਪਾਰਲੀਮੈਂਟ ਦੇ ਸਾਹਮਣੇ ਜਾ ਕੇ ਸੰਵਿਧਾਨ ਪਾੜਿਆ, ਉਸ ਨੂੰ ਅੱਗ ਲਾ ਦਿੱਤੀ ਕਿ ਜੀ ਸਿੱਖ ਇੱਕ ਵੱਖਰੀ ਕੌਮ ਨੇ। ਕੀ ਸੰਵਿਧਾਨ ਮੁਤਾਬਕ ਇਹ ਐਂਟੀ ਨੈਸ਼ਨਲ ਕਦਮ ਨਹੀਂ ਸੀਗਾ? ਜੇ ਮੈਂ ਅੱਗੇ ਤੁਹਾਨੂੰ ਗਿਣਾਵਾਂ, ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਬਹੁਤ ਸਾਰੇ ਜਿਨ੍ਹਾਂ ਨੂੰ ਹੁਣ ਅੱਤਵਾਦੀ ਕਹਿੰਦੇ ਨੇ, ਇਹੀ ਬਾਦਲ ਉਹਨਾਂ ਤੋਂ ਡਰਦਾ ਉਹਨਾਂ ਦੇ ਭੋਗਾਂ ਤੇ ਜਾ ਕੇ ਉਹਨਾਂ ਦਾ ਉਹਨਾਂ ਦਾ ਹਮਦਰਦੀ ਕਰਦਾ ਸੀ। ਮੈਨੂੰ ਉਹ ਇੱਕ ਭੋਗ ਅੱਛੀ ਤਰ੍ਹਾਂ ਯਾਦ ਆ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਮਾਲਵੇ ਦਾ ਸੀਗਾ। ਇਹ ਨੱਬੇ ਦੇ ਦਹਾਕੇ ਦੀ ਗੱਲ ਆ। ਇਹ ਬਾਦਲ ਨੂੰ ਮੈਨੂੰ ਅੱਛੀ ਤਰ੍ਹਾਂ ਯਾਦ ਆ, ਇਹ ਉਹਦੇ ਭੋਗ ਤੇ ਜਾ ਕੇ ਇਸਨੇ ਲੈਕਚਰ ਕੀਤਾ, ਬਹੁਤ ਸਾਰੀਆਂ ਗਾਲਾਂ ਕੱਢੀਆਂ ਹਿੰਦੁਸਤਾਨ ਦੇ ਨਿਜ਼ਾਮ ਨੂੰ। ਕੀ ਇਹ ਐਂਟੀ ਨੈਸ਼ਨਲ ਕੰਮ ਨਹੀਂ ਸੀ ਸੁਖਬੀਰ? ਔਰ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੀ ਮਰਜੀਵੜਿਆਂ ਦੀ ਫੌਜ ਤਿਆਰ ਕੀਤੀ ਜਦੋਂ ਸਾਰੇ ਅਕਾਲੀਆਂ ਨੇ, ਧਰਮ ਯੁੱਧ ਮੋਰਚਾ ਚੱਲ ਰਿਹਾ ਸੀ ਉੱਨੀ ਸੌ ਬਿਆਸੀ ਦੇ ਵਿੱਚ, ਇਹਨਾਂ ਨੇ ਅਕਾਲ ਤਖਤ ਦੇ ਸਾਹਮਣੇ ਖੜੇ ਹੋ ਕੇ ਇੱਕ ਲੱਖ ਨੌਜਵਾਨ ਨੂੰ ਮਰਜੀਵੜਿਆਂ ਦੀ ਸਹੁੰ ਖਵਾਈ ਤੇ ਉਹਨਾਂ ਦੇ ਹੱਥਾਂ ਵਿੱਚ ਬੰਦੂਕਾਂ ਦੇ ਦਿੱਤੀਆਂ ਤੇ ਕਿਹਾ ਕਿ ਜਾ ਕੇ ਲੜੋ ਹਿੰਦੁਸਤਾਨ ਦੀ ਨਿਜ਼ਾਮ ਦੇ ਖਿਲਾਫ। ਕੀ ਇਹ ਐਂਟੀ ਨੈਸ਼ਨਲ ਕੰਮ ਨਹੀਂ ਸੀ? ਕੁਝ ਤਾਂ ਸ਼ਰਮ ਕਰ ਲਓ। ਜਦੋਂ ਤੁਸੀਂ ਦੂਸਰੇ ਦੇ ਉੱਤੇ ਇੱਕ ਉਂਗਲ ਏਦਾਂ ਕਰਦੇ ਹੋ ਤਾਂ ਇਹ ਯਾਦ ਰੱਖੋ ਕਿ ਤਿੰਨ ਤਿੰਨ ਉਂਗਲਾਂ, ਚਾਰ ਉਂਗਲਾਂ ਤੁਹਾਡੇ ਉੱਤੇ ਵੀ ਵਾਪਸ ਆ ਰਹੀਆਂ ਨੇ। ਔਰ ਇੱਥੇ ਹੀ ਬਸ ਨਹੀਂ, ਜਿਹੜਾ ਮੈਂ ਕਹਿਣਾ ਚਾਹੁੰਦਾ ਵਾਂ ਕਿ ਜੋ ਕੁਝ ਹੁਣ ਇਹ ਕਹਿ ਰਿਹਾ ਸੁਖਬੀਰ ਬਾਦਲ ਔਰ ਕੋਝਾ ਮਜ਼ਾਕ ਕਰ ਰਿਹਾ ਲੋਕਾਂ ਦੇ ਨਾਲ, ਔਰ ਇਹ ਬਹਾਨਾ ਬਣਾ ਕੇ ਜੀ ਕਿ ਇਹ ਐਂਟੀ ਨੈਸ਼ਨਲ ਨੇ, ਇਹ ਅੱਤਵਾਦੀ ਨੇ, ਉਹਨਾਂ ਲੋਕਾਂ ਦੇ ਉੱਤੇ ਦੇਸ਼ ਧਰੋਹ ਦੇ ਮੁਕੱਦਮੇ ਬਣਾ ਕੇ ਦਰਜਨਾਂ ਲੋਕਾਂ ਨੂੰ, ਜ਼ਿੰਮੇਵਾਰ ਵਿਅਕਤੀਆਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਤਾ। ਹੁਣ ਫੈਸਲਾ ਤੁਸੀਂ ਲੋਕਾਂ ਨੇ ਕਰਨਾ ਵਾ ਕਿ ਕੀ ਇਹ ਅਸੀਂ ਪੰਜਾਬ ਦੇ ਲੋਕ ਡੰਡਾ ਰਾਜ ਤੇ ਪੁਲਿਸ ਦਾ ਰਾਜ ਤੇ ਅਨਐਲਾਨੀ ਐਮਰਜੈਂਸੀ ਕੀ ਸਾਨੂੰ ਇਸ ਪ੍ਰਵਾਨ ਹੈ? ਮੈਂ ਸਮਝਦਾ ਵਾਂ ਕਿ ਆਪਾਂ ਸਾਰਿਆਂ ਨੂੰ ਉੱਠਣਾ ਚਾਹੀਦਾ ਵਾ ਬਿਨਾਂ ਮਜ਼ਹਬੋ ਮਿੱਲਤ ਬਿਨਾਂ, ਕਿਉਂਕਿ ਸਾਡਾ ਜਿਹੜਾ ਮੇਰਾ ਮਕਸਦ ਹੈਗਾ ਵਾ ਉਹ ਕਿਸੇ ਵੀ ਤਰ੍ਹਾਂ ਦੀ ਇਨਜਸਟਿਸ, ਜੋ ਵੀ ਕੋਈ ਗਲਤ ਗੱਲ ਜਾਂ ਬੇਇਨਸਾਫੀ ਹੋ ਰਹੀ ਲੋਕਾਂ ਦੇ ਨਾਲ, ਉਹਦੇ ਖਿਲਾਫ ਲੜਨ ਦਾ ਆਪਾਂ ਸਾਰਿਆਂ ਨੂੰ ਮਾਦਾ ਰੱਖਣਾ ਚਾਹੀਦਾ ਵਾ। ਮੈਂ ਅਪੀਲ ਕਰਦਾ ਵਾਂ ਸਾਰੇ ਸਿੱਖ ਮਾਸਸ ਨੂੰ, ਪੰਜਾਬ ਦੇ ਲੋਕਾਂ ਨੂੰ, ਵਿਸ਼ਵ ਦੇ ਵਿੱਚ ਕਿ ਇੱਕ ਤਾਂ ਇਹਦਾ ਠੋਕ ਵਜਾ ਕੇ ਜਵਾਬ ਦਿਓ ਕਿ ਇਹ ਹਰ ਵਿਅਕਤੀ ਨੂੰ ਉੱਥੇ ਜਿਹੜਾ ਦੋ ਢਾਈ ਲੱਖ ਆਦਮੀ ਇਕੱਠਾ ਹੋਇਆ, ਇਹਦੀ ਨਿਗਾਹ ਵਿੱਚ ਸਾਰੇ ਦੇਸ਼ ਵਿਰੋਧੀ ਨੇ ਔਰ ਇਹਦੀ ਨਿਗਾਹ ਵਿੱਚ ਸਾਰੇ ਉਹ ਅੱਤਵਾਦੀ ਲੋਕ ਇਕੱਠੇ ਹੋਏ ਸੀਗੇ। ਇਹਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਔਰ ਨਾਲ ਮੈਂ ਇਹ ਵੀ ਮੰਗ ਰੱਖੀ ਆ ਕਿ ਜਿੰਨੇ ਵੀ ਲੋਕ ਇਹ ਫੜੇ ਗਏ ਨੇ, ਜਿਨ੍ਹਾਂ ਤੇ ਇਹਨਾਂ ਨੇ ਸੈਡੀਸ਼ਨ ਦੇ ਚਾਰਜੇਸ ਜਾਂ ਦੇਸ਼ ਧਰੋਹ ਦੇ ਮੁਕੱਦਮੇ ਬਣਾਏ ਨੇ ਗਲਤ ਝੂਠੇ, ਉਹ ਉਹ ਤੁਹਾਨੂੰ ਸਾਰੇ ਵਾਪਸ ਲੈਣੇ ਚਾਹੀਦੇ ਤੇ ਇਹਨਾਂ ਲੋਕਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਚਾਹੀਦਾ। ਮੈਨੂੰ ਪੂਰਨ ਆਸ ਹੈ ਕਿ ਤੁਸੀਂ ਸਾਰੇ ਲੋਕ ਵਿਸ਼ਵ ਵਿੱਚ ਬੈਠੇ ਪੰਜਾਬੀ ਗੈਰਤਮੰਦ ਵੀ, ਅਖਲਾਕੀ ਵੀ ਔਰ ਸਮਝਦਾਰ, ਤੁਸੀਂ ਇਸ ਗੱਲ ਨੂੰ at least on the social media effectively deal ਕਰੋਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।